ਦੁਨੀਆ ਵਿੱਚ ਨਹੀਂ ਕੋਈ ਮਿਸਾਲ ਮਿਲਦੀ, ਬੇਮਿਸਾਲ ਨੇ ਗੁਰੂ ਗ੍ਰੰਥ ਸਾਹਿਬ। ਸਦਾ ਓਟ ਤੇ ਆਸਰਾ ਅਸੀਂ ਲੈਂਦੇ, ਸਦਾ ਓਟ ਤੇ ਆਸਰਾ ਅਸੀਂ ਲੈਂਦੇ, ਦੀਨ ਦਿਆਲ ਨੇ ਗੁਰੂ ਗ੍ਰੰਥ ਸਾਹਿਬ। ਕਈ ਸਦੀਆਂ ਤੋਂ ਸਾਡੀ ਅਗਵਾਈ ਕਰਕੇ ਹਰ ਦਮ ਸਾਡੇ ਨਾਲ ਨੇ ਗੁਰੂ ਗ੍ਰੰਥ ਸਾਹਿਬ। ਜੁਗੋ ਜੁਗੋ ਜੋ ਸਦਾ ਅਟਲ ਰਹਿਣੇ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ। ਗੁਰੂਆਂ ਭਗਤਾਂ ਤੇ ਗੁਰੂ ਸਿੱਖ ਪਿਆਰਿਆਂ ਦਾ ਸ਼ੁਭ ਬਚਨ ਵਿਚਾਰਾਂ ਦਾ ਤਤ ਬਾਣੀ, ਜੁਗੋ ਜੁਗ ਅਟਲ ਐ ਜੋਤ ਤਾਈਂ ਸਦਾ ਰਹੇਗੀ ਸੱਚ ਬਾਣੀ। ਰਚੀ ਗਈ ਹੈ ਸਾਰੀ ਮਨੁੱਖਤਾ ਲਈ, ਭਲਾ ਮੰਗਦੀ ਸਦਾ ਸਰਬੱਤ ਬਾਣੀ। ਪੜ੍ਹ ਸੁਣ ਕੇ ਜਿਹੜਾ ਵਿਚਾਰਦਾ ਹੈ, ਪੜ੍ਹ ਸੁਣ ਕੇ ਜਿਹੜਾ ਵਿਚਾਰਦਾ ਹੈ, ਕੱਢੇ ਦਿਲੋਂ ਉਸ ਦੇ ਕੁਸਤ ਬਾਣੀ।